ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ public Samana news ਤੇ ਅਸੀਂ ਅੱਜ ਪਹੁੰਚੇ ਹਾਂ ਸਮਾਣਾ ਦੇ ਬਾਬਾ ਬੰਦਾ ਸਿੰਘ ਬਹਾਦਰ ਚੌਂਕ ਦੇ ਵਿੱਚ। ਜੇ ਗੱਲ ਕਰੀਏ ਤਾਂ ਲਗਾਤਾਰ ਪੰਜਾਬ ਦੇ ਵਿੱਚ ਜਿਹੜੀ ਹੁਣ ਠੰਡ ਦਾ ਤਾਪਮਾਨ ਹੈ, ਵੱਧਦਾ ਨਜ਼ਰ ਆ ਰਿਹਾ ਹੈ ਤੇ ਅੱਜ 5 ਤੋਂ 6 ਦਿਨ ਹੋ ਚੁੱਕੇ ਨੇ, ਲਗਾਤਾਰ ਜਿਹੜੀਆਂ ਧੁੰਦਾਂ ਦਾ ਮੌਸਮ ਵੀ ਵੱਧਦਾ ਨਜ਼ਰ ਆ ਰਿਹਾ ਹੈ। ਤਸਵੀਰਾਂ ਜਿਹੜੀਆਂ ਨੇ ਇੱਕ ਵਾਰ ਚੌਂਕ ਦੀਆਂ ਦਿਖਾ ਦਿੱਤੀਆਂ ਜਾਣ ਕਿ ਇਸ ਚੌਂਕ ਦੇ ਵਿੱਚ ਰੋਜ਼ਾਨਾ ਜਿਹੜਾ ਐਕਸੀਡੈਂਟ ਦਾ ਕਾਰਨ ਦੇਖਣ ਨੂੰ ਮਿਲਦਾ ਹੈ। ਦੂਜੇ ਪਾਸੇ ਟ੍ਰੈਫਿਕ ਪੁਲਿਸ ਜਿਹੜਾ ਆਪਣਾ ਬਖੂਬੀ ਨਾਲ ਡਿਊਟੀ ਨਿਭਾਉਂਦੀ ਹੈ ਤੇ ਇਸ ਚੌਂਕਾਂ ਦੇ ਵਿੱਚ ਕਾਫੀ ਲੋਕਾਂ ਦੇ ਜਿਹੜੇ ਐਕਸੀਡੈਂਟ ਦੇਖੇ ਜਾਂਦੇ ਨੇ। ਨਾ ਤਾਂ ਇਸ ਚੌਂਕਾਂ ਦੇ ਵਿੱਚ ਕੋਈ ਲਾਈਟ ਦਾ ਪ੍ਰਬੰਧ ਮਿਲਦਾ ਨਜ਼ਰ ਆਉਂਦਾ ਹੈ ਤੇ ਦੂਜੇ ਪਾਸੇ ਲਗਾਤਾਰ ਇਸ ਚੌਂਕਾਂ ਦੇ ਵਿੱਚ ਐਕਸੀਡੈਂਟ ਵੀ ਬਹੁਤ ਹੁੰਦੇ ਨੇ। ਰਾਹਗੀਰਾਂ ਨਾਲ ਇੱਕ ਵਾਰ ਗੱਲਬਾਤ ਕਰਨ ਦੀ ਜ਼ਰੂਰ ਕੋਸ਼ਿਸ਼ ਕਰਾਂਗੇ, ਕਿਉਂਕਿ ਲੋਕ ਅਕਸਰ ਇੱਥੋਂ ਗੁਜ਼ਰਦੇ ਨੇ ਤੇ ਲੋਕਾਂ ਨੂੰ ਕਈ ਕਈ ਘੰਟਿਆਂ ਦਾ ਜਾਂ ਮਿੰਟਾਂ ਦਾ ਉਸ ਚੌਂਕ ਦੇ ਵਿੱਚੋਂ ਨਿਕਲਣ ਦੇ ਲਈ ਟਾਈਮ ਜਿਹੜਾ ਆਪਣਾ ਟਪਾਉਣਾ ਪੈਂਦਾ ਹੈ। ਕਈਆਂ ਦੀ ਕੁਝ ਅਜਿਹੀ ਐਮਰਜੈਂਸੀ ਵੀ ਹੁੰਦੀ ਹੈ ਤੇ ਉਹਨਾਂ ਨੂੰ ਜਿਹੜੀ ਹੈ ਉਹ ਜਲਦਬਾਜ਼ੀ ਦੇ ਵਿੱਚ ਨਿਕਲਣ ਦੀ ਲਗਾਤਾਰ ਕੋਸ਼ਿਸ਼ ਵੀ ਕਰਨੀ ਪੈਂਦੀ ਹੈ। ਚੌਂਕ ਦੀਆਂ ਜਿਹੜੀਆਂ ਤਸਵੀਰਾਂ ਨੇ, ਤੁਸੀਂ ਲਗਾਤਾਰ ਦੇਖ ਰਹੇ ਹੋ ਕਿ ਇਸ ਚੌਂਕ ਦੇ ਵਿੱਚ ਜਿਹੜੀਆਂ ਲਾਈਟਾਂ ਦੀ ਕਿੰਨੀ ਕੁ ਜ਼ਰੂਰਤ ਹੈ। ਜੇ ਗੱਲ ਕਰੀਏ ਤਾਂ ਇਸ ਵੱਲ ਜਿਹੜਾ ਭਵਾਨੀਗੜ੍ਹ ਨੂੰ ਰਸਤਾ ਲੱਗਦਾ, ਉਸ ਪਾਸੇ ਜਿਹੜਾ ਲੋਕ ਚੀਕੇ ਵੱਲ ਨੂੰ ਵੱਧਦੇ ਨੇ। ਜੇ ਇਸ ਪਾਸੇ ਗੱਲ ਕਰੀਏ ਤਾਂ ਪਾਤੜਾਂ ਵਾਲੀ ਸਾਈਡ ਲੋਕ ਵੱਧਦੇ ਨੇ। ਲਗਾਤਾਰ ਜਿਹੜਾ ਲੋਕਾਂ ਦਾ ਇੱਥੇ ਮਨਾਂ ਦੇ ਵਿੱਚ ਜਿਹੜਾ ਵੱਧਦਾ ਜਾ ਰਿਹਾ ਹੈ ਕਿ ਲੋਕ ਜਿਹੜੀ ਹੈ ਲਗਾਤਾਰ ਲਾਈਟਾਂ ਦੀ ਮੰਗ ਕਰਦੇ ਨੇ। ਅਸੀਂ ਵੀ ਲੋਕਾਂ ਨੂੰ ਅਪੀਲ ਕਰਾਂਗੇ ਕਿ ਜਿਹੜਾ ਇਸ ਚੌਂਕ ਦੇ ਵਿੱਚੋਂ ਲਗਾਤਾਰ ਲੋਕ ਲੰਘਦੇ ਨੇ, ਉਹਨਾਂ ਨੂੰ ਜਿਹੜੀ ਲਾਈਟਾਂ ਦੀ ਜ਼ਰੂਰਤ ਹੁੰਦੀ ਹੈ। ਹਾਂਜੀ ਭਾਜੀ, ਕੀ ਨਾਮ ਹੈ ਜੀ ਤੁਹਾਡਾ?
ਲਛਮਣ ਸਿੰਘ, ਨੰਬਰਦਾਰ ਬਦਨਪੁਰ ਜੀ।
ਅੱਛਾ ਲਛਮਣ ਜੀ, ਇਸ ਚੌਂਕ ਦੇ ਵਿੱਚੋਂ ਤੁਸੀਂ ਲੰਘਦੇ ਹੋ, ਤੁਹਾਨੂੰ ਲੱਗਦਾ ਨਹੀਂ ਵੀ ਲਾਈਟਾਂ ਦੀ ਲੋੜ ਹੈ?
ਇਹ ਜਿਹੜਾ ਚੌਂਕ ਆ, ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਚੌਂਕ ਦੇ, ਬਾਬਾ ਬੰਦਾ ਸਿੰਘ ਬਹਾਦਰ ਨਾਮ ਤੇ ਚੌਂਕ ਬਣਿਆ ਹੋਇਆ, ਜਿਹੜਾ ਕਿ ਬਹੁਤ ਹੀ ਇੰਪੋਰਟੈਂਟ ਆ ਔਰ ਚਾਰ ਇਹਨੂੰ ਚੁਰਸਤਾ ਵੀ ਲੱਗਦਾ ਹੈ। ਧੁੰਦ ਦੇ ਦਿਨ ਨੇ, ਬਹੁਤ ਜ਼ਿਆਦਾ ਧੁੰਦ ਪੈਂਦੀ ਆ ਤੇ ਲਾਈਟਾਂ ਛੋਟੀਆਂ ਹੋਣ ਕਰਕੇ ਇੱਥੇ ਲਗਾਤਾਰ ਐਕਸੀਡੈਂਟ ਦਾ ਕਾਰਨ ਬਣਿਆ ਪਿਆ, ਕਿਉਂਕਿ ਕੋਈ ਵੀ ਬੰਦੇ ਜਿਹੜੇ ਵੀ ਆਉਂਦੇ ਨੇ, ਉਹ ਜ਼ਿਆਦਾ ਅਣਗਹਿਲੀ ਜੀ ਕਰ ਜਾਂਦੇ ਨੇ, ਕਈ ਵਾਰੀ ਕੋਈ ਐਕਸੀਡੈਂਟ ਦਾ ਕਾਰਨ ਬਣ ਜਾਂਦਾ। ਔਰ ਅਸੀਂ ਪੰਜਾਬ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਕਿ ਇਸ ਚੌਂਕ ਦੇ ਵਿੱਚ ਵੱਡੀਆਂ ਲਾਈਟਾਂ ਔਰ ਇਹਨੂੰ ਚੰਗੀ ਤਰ੍ਹਾਂ ਜਿਹੜੀ ਵੀ ਇਹਦੀ ਹੋਰ ਮੇਨਟੇਨੈਂਸ ਹੋਣ ਵਾਲੀ ਆ, ਉਹ ਬਹੁਤ ਜ਼ਰੂਰੀ ਹੈ। ਇਸ ਕਰਕੇ ਇਸ ਚੌਂਕ ਦੇ ਵਿੱਚ ਵੱਡੀਆਂ ਲਾਈਟਾਂ ਤੁਰੰਤ ਲੱਗਣੀਆਂ ਚਾਹੀਦੀਆਂ। ਅਸੀਂ ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ।
ਲੱਗਦਾ ਨਹੀਂ ਸਰਕਾਰਾਂ ਆਏ ਵਾਰੀ ਆਉਂਦੀਆਂ ਨੇ, ਇਹ ਚੌਂਕ ਨੂੰ ਜਿਹੜਾ ਅਣਦੇਖਿਆ ਜਾਂ ਸਮਝਦੇ ਨੇ?
ਦੇਖੋ, ਗੱਲ ਇਹ ਆ ਕਿ ਵੀ ਜਿਹੜੇ ਸਾਡੇ ਇੱਥੋਂ ਦੇ ਸਾਬਕਾ ਮੰਤਰੀ ਸਰਦਾਰ ਚੇਤਨ ਸਿੰਘ ਜੌੜਾਮਾਜਰਾ ਜੀ, ਉਹ ਤਾਂ ਇਸ ਵਾਲੇ ਪਾਸੇ ਥੋੜ੍ਹਾ ਜਿਹਾ ਕਾਫੀ ਧਿਆਨ ਦੇ ਰਹੇ ਨੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਤਕਰੀਬਨ ਮੇਰੇ ਖਿਆਲ ਇਹਨੂੰ ਉਹ ਵਧੀਆ ਬਣਾ ਵੀ ਦੇਣਗੇ। ਪਿਛਲੀਆਂ ਸਰਕਾਰਾਂ ਦੇ ਵਿੱਚ ਥੋੜ੍ਹਾ ਜਿਹਾ ਹੈ ਵੀ ਉਹਨਾਂ ਦੇ ਵਿੱਚ ਥੋੜ੍ਹਾ ਜਿਹਾ ਇਹਨੂੰ ਅਣਦੇਖਿਆ ਕੀਤਾ, ਪਰ ਫਿਰ ਵੀ ਅਸੀਂ ਸਾਡੇ ਮਾਨਯੋਗ ਮੰਤਰੀ ਸਾਹਿਬ ਤੋਂ ਵੀ ਮੰਗ ਕਰਦੇ ਹਾਂ ਕਿ ਇਹਨਾਂ ਲਾਈਟਾਂ ਨੂੰ।
ਆਏ ਹੋ?
ਸਮਾਣੇ ਤੋਂ ਜੀ।
ਕੀ ਨਾਮ ਹੈ ਤੁਹਾਡਾ?
ਮਨਪ੍ਰੀਤ ਸਿੰਘ ਜੀ।
ਮਨਪ੍ਰੀਤ ਜੀ, ਤੁਸੀਂ ਇਸ ਚੌਂਕ ਦੇ ਵਿੱਚੋਂ ਕਿੰਨੇ ਕੁ ਵਾਰ ਲੰਘਦੇ ਹੋ ਦਿਨ 'ਚ?
ਮੈਂ ਘੱਟੋ ਘੱਟ 10-15 ਵਾਰ ਲੰਘਦਾ।
10 ਵਾਰ ਲੰਘਦੇ ਹੋ, ਲੱਗਦਾ ਨਹੀਂ ਵੀ ਇਸ ਚੌਂਕ 'ਚ ਟ੍ਰੈਫਿਕ ਬਹੁਤ ਜ਼ਿਆਦਾ ਹੁੰਦੀ ਹੈ, ਬੱਤੀਆਂ ਦੀ ਲੋੜ ਹੈ ਲੋਕਾਂ ਨੂੰ?
ਹਾਂਜੀ ਹਾਂ, ਟ੍ਰੈਫਿਕ ਤਾਂ ਹੈ।
ਲੱਗਦਾ ਨਾ ਜੀ?
ਹਾਂਜੀ ਹਾਂ।
ਤੇ ਧੁੰਦ ਜਿਵੇਂ ਪੈ ਰਹੀ ਹੈ, ਉਰੇ ਐਕਸੀਡੈਂਟ ਵੀ ਬਹੁਤ ਹੁੰਦੇ ਨੇ।
ਹਾਂਜੀ ਹਾਂ।
ਕੀ ਮੰਗ ਕਰਨਾ ਚਾਹੁੰਦੇ ਤੁਸੀਂ?
ਨਹੀਂ, ਉਰੇ ਬੱਤੀਆਂ ਦੀ ਮੰਗ ਹੋਣੀ ਚਾਹੀਦੀ ਹੈ।
ਬੱਤੀਆਂ ਦੀ ਮੰਗ ਹੋਣਾ ਚਾਹੀਦੀ ਹੈ,
ਬਾਕੀ ਇੱਕ ਅੱਧਾ ਪੁਲਿਸ ਮੁਲਾਜ਼ਮ ਹਰ ਟਾਈਮ ਹੋਣਾ ਚਾਹੀਦਾ।
ਹੋਣਾ ਚਾਹੀਦਾ।
ਹਾਂਜੀ ਹਾਂ।
ਕੀ ਬੇਨਤੀ ਕਰੋਗੇ ਜਿਹੜੇ ਲੋਕ ਉਰੋਂ ਲੰਘਦੇ ਨੇ ਵੀ?
ਮੈਂ ਸਰਕਾਰ ਨੂੰ ਇਹੀ ਬੇਨਤੀ ਕਰਦਾ ਵੀ ਉਰੇ ਇੱਕ ਅੱਧਾ ਮੁਲਾਜ਼ਮ ਪੱਕਾ ਹੋਣਾ ਚਾਹੀਦਾ। ਹਾਂਜੀ, ਅਤੇ ਬਾਕੀ ਬੱਤੀਆਂ ਦੀ ਸੁਵਿਧਾ ਹੋਣੀ ਚਾਹੀਦੀ ਹੈ। ਠੀਕ ਹੈ।
ਦੇਖ ਸਕਦੇ ਹੋ ਕਿ ਲੋਕਾਂ ਵੱਲੋਂ ਵੀ ਕਿਹਾ ਜਾ ਰਿਹਾ ਕਿ ਰੋਜ਼ਾਨਾ ਜਿਹੜੀ ਹੈ ਹੁਣ ਠੰਡ ਪੈਣੀ ਸ਼ੁਰੂ ਹੋ ਚੁੱਕੀ ਹੈ, ਧੁੰਦਾਂ ਜਿਹੜੀਆਂ ਨੇ ਲਗਾਤਾਰ ਵੱਧਦੀਆਂ ਨਜ਼ਰ ਆ ਰਹੀਆਂ ਨੇ। ਗੱਲ ਕਰੀਏ ਤਾਂ ਇਸ ਚੌਂਕਾਂ ਦੇ ਵਿੱਚੋਂ ਹਜ਼ਾਰਾਂ ਲੋਕ ਜਿਹੜੇ ਨੇ ਮਿੰਟਾਂ ਦੇ ਵਿੱਚ ਆਪਣਾ ਸਫ਼ਰ ਤੈਅ ਕਰਦੇ ਨੇ। ਜੇ ਗੱਲ ਕਰੀਏ ਤਾਂ ਇਸ ਚੌਂਕਾਂ ਦੇ ਵਿੱਚੋਂ ਸਮਾਣਾ ਦੇ ਚਾਹੇ ਪ੍ਰਸ਼ਾਸਨ ਹੈ, ਚਾਹੇ ਵੀਆਈਪੀ ਜਿਹੜੇ ਅਫਸਰ ਨੇ, ਚਾਹੇ ਐਮਐਲਏ ਹੋਣ, ਉਹ ਇਸ ਚੌਂਕਾਂ ਦੇ ਵਿੱਚ ਜ਼ਰੂਰ ਲੰਘਦੇ ਨੇ, ਪਰ ਇਹ ਜਿਹੜਾ ਚੌਂਕ ਹੈ ਇਸ ਤਰ੍ਹਾਂ ਲੱਗਦਾ ਕਿ ਇਸ ਨਾਲ ਜਿਹੜਾ ਮਤਰੇਈ ਮਾਂ ਵਾਲਾ ਸਲੂਕ ਵੀ ਕੀਤਾ ਜਾ ਰਿਹਾ ਹੈ। ਕਿਤੇ ਨਾ ਕਿਤੇ ਇਹ ਜਿਹੜਾ ਚੌਂਕ ਹੈ ਲਗਾਤਾਰ ਸੁਰਖੀਆਂ ਦੇ ਵਿੱਚ ਰਹਿਣ ਵਾਲਾ ਚੌਂਕ ਹੈ। ਇੱਥੇ ਜਿਹੜਾ ਰੋਜ਼ਾਨਾ ਐਕਸੀਡੈਂਟ ਦੇਖਣ ਨੂੰ ਮਿਲਦੇ ਨੇ। ਤੁਹਾਨੂੰ ਅਸੀਂ ਪਹਿਲਾਂ ਵੀ ਦੱਸਿਆ ਸੀ ਕਿ ਇਸ ਪਾਸੇ ਜਿਹੜਾ ਹੈ ਭਵਾਨੀਗੜ੍ਹ ਨੂੰ ਸਫ਼ਰ ਤੈਅ ਹੁੰਦਾ ਹੈ, ਦੂਸਰੇ ਪਾਸੇ ਜਿਹੜਾ ਪਾਤੜਾਂ ਨੂੰ ਸਫ਼ਰ ਤੈਅ ਹੁੰਦਾ ਹੈ। ਜੇ ਤੀਸਰੇ ਪਾਸੇ ਦੀ ਗੱਲ ਕਰੀਏ ਤਾਂ ਜਿਹੜਾ ਚੀਕਾਵਾਲ ਰੋਡ ਨੂੰ ਜਿਹੜਾ ਜਾਂਦਾ ਤੈਅ ਹੁੰਦਾ ਤੇ ਦੂਸਰੇ ਪਾਸੇ ਜਿਹੜਾ ਪਟਿਆਲੇ ਵੱਲ ਨੂੰ ਲੋਕ ਲੰਘਦੇ ਜਿਹੜੇ ਨਜ਼ਰ ਆਉਂਦੇ ਨੇ। ਲਗਾਤਾਰ ਜਿਹੜੀਆਂ ਧੁੰਦਾਂ ਪੈਣੀਆਂ ਸ਼ੁਰੂ ਹੋ ਚੁੱਕੀਆਂ ਨੇ, ਐਕਸੀਡੈਂਟ ਦਾ ਜਿਹੜਾ ਕਾਰਨ ਹੈ ਇਹ ਚੌਂਕ ਬਣਦਾ ਨਜ਼ਰ ਆਉਂਦਾ ਹੈ। ਲੋਕਾਂ ਵੱਲੋਂ ਵੀ ਲਗਾਤਾਰ ਜਿਹੜੀ ਹੈ ਇਸ ਚੌਂਕਾਂ ਦੇ ਵਿੱਚ ਲਾਈਟਾਂ ਦੀ ਮੰਗ ਕੀਤੀ ਜਾ ਰਹੀ ਹੈ ਤਾਂ ਕਿ ਜਿਹੜੇ ਲੋਕਾਂ ਦੇ ਐਕਸੀਡੈਂਟ ਨੇ ਉਹ ਨਾ ਹੋਣ। ਦੇਖਦੇ ਹਾਂ ਕਦੋਂ ਤੱਕ ਸਰਕਾਰ ਦੇ ਉੱਪਰ ਅਜਿਹੀਆਂ ਜਿਹੜੀਆਂ ਜੂਆਂ ਖਿਸਕਦੀਆਂ ਨਜ਼ਰ ਆਉਂਦੀਆਂ ਨੇ। ਫਿਲਹਾਲ ਦਿਓ ਇਜਾਜ਼ਤ, ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, Public Samana news.